ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਬਾਬਾ ਅਟਲ ਰਾਏ ਜੀ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਾਹਿਬਜ਼ਾਦੇ ਸਨ। ਅਟਲ ਰਾਏ ਜੀ ਸਹਿਜ ਸੁਭਾਅ ਹੀ ਜੋ ਵੀ ਬਚਨ ਆਪਣੀ ਰਸਨਾ ਤੋਂ ਕਰ ਦਿੰਦੇ ਸਨ, ਉਹ ਪੂਰਾ ਵੀ ਹੋ ਜਾਂਦਾ ਸੀ, ਜਿਸ ਕਾਰਨ ਸਾਰੇ ਹੀ ਸ਼ਹਿਰ ਦੇ ਵਿੱਚ ਬਾਬਾ ਅਟਲ ਰਾਏ ਜੀ ਦਾ ਜਸ ਫੈਲ ਗਿਆ ਸੀ। ਸਾਧ ਸੰਗਤ ਜੀ, ਕਈ ਲੋਕ ਤਾਂ ਬਾਬਾ ਜੀ ਨੂੰ ਆਪਣੇ ਘਰ ਲੈ ਜਾਂਦੇ ਸਨ, ਫਿਰ ਉਹਨਾਂ ਦੀ ਸੇਵਾ ਕਰਕੇ ਉਹਨਾਂ ਨੂੰ ਪ੍ਰਸੰਨ ਕਰਕੇ ਆਪਣੇ ਮਨ ਦੀਆਂ ਸਾਰੀਆਂ ਹੀ ਇੱਛਾਵਾਂ ਪੂਰੀਆਂ ਕਰ ਲੈਂਦੇ ਸਨ, ਮਨ ਭਾਉਂਦਾ ਵਰ ਪ੍ਰਾਪਤ ਕਰ ਲੈਂਦੇ ਸਨ। ਜਦੋਂ ਇਸ ਤਰ੍ਹਾਂ ਦੀਆਂ ਗੱਲਾਂ ਦਾ ਗੁਰੂ ਜੀ ਨੂੰ ਪਤਾ ਲੱਗਾ ਤਾਂ ਗੁਰੂ ਜੀ ਨੇ ਬਾਬਾ ਅਟਲ ਰਾਏ ਜੀ ਨੂੰ ਪਿਆਰ ਨਾਲ ਇਕੱਲਿਆਂ ਵਿੱਚ ਸਮਝਾਉਣਾ ਕੀਤਾ, ਇਸ ਤਰ੍ਹਾਂ ਗੱਲ-ਗੱਲ ਤੇ ਸ਼ਕਤੀ ਨਹੀਂ ਵਰਤਣੀ। ਬਾਬਾ ਅਟਲ ਰਾਏ ਜੀ ਫਿਰ ਵੀ ਸੁੱਤੇ ਸਿੱਧ ਹੀ ਕੋਈ ਨਾ ਕੋਈ ਬਚਨ ਕਰ ਦਿੰਦੇ ਸਨ, ਜੋ ਕਿ ਪੂਰਾ ਵੀ ਹੋ ਜਾਂਦਾ ਸੀ। ਹੋਰ ਆਸ-ਪਾਸ ਦੇ ਲੜਕੇ ਜੋ ਬਾਬਾ ਅਟਲ ਰਾਏ ਜੀ ਦੇ ਨਾਲ ਖੇਡਦੇ ਸਨ, ਬਾਬਾ ਜੀ ਨਾ ਉਹਨਾਂ ਨੂੰ ਬੇਰ ਉੱਤੇ ਕਈ ਤਰ੍ਹਾਂ ਦੇ ਫਲ ਖਾਣ ਨੂੰ ਦਿਆ ਕਰਦੇ ਸਨ। ਨਾਲ ਦੇ ਸਾਥੀ ਵੀ ਬੜੇ ਉਹਨਾਂ ਨਾਲ ਖੁਸ਼ ਰਹਿੰਦੇ ਸਨ ਅਤੇ ਜਾ ਕੇ ਆਪਣੇ ਮਾਤਾ ਪਿਤਾ ਜੀ ਨੂੰ ਵੀ ਦੱਸਦੇ ਸਨ ਕਿ ਬਾਬਾ ਜੀ ਸਾਨੂੰ ਕਈ ਤਰ੍ਹਾਂ ਦੇ ਫਲ ਖਾਣ ਨੂੰ ਦਿੰਦੇ ਸਨ। ਲੋਕ ਵੀ ਉਹਨਾਂ ਨੂੰ ਬੇਅੰਤ ਸ਼ਕਤੀਆਂ ਦੇ ਮਾਲਕ ਹੋਣ ਕਰਕੇ ਨਮਸਕਾਰ ਕਰਿਆ ਕਰਦੇ ਤੇ ਮੱਥਾ ਟੇਕਦੇ ਸਨ। ਸਾਧ ਸੰਗਤ ਜੀ, ਇੱਕ ਵਾਰ ਦੀ ਗੱਲ ਹੈ, ਇੱਕ ਸਿੱਖ ਭਾਈ ਗੁਰਮੁਖ ਮੱਲ ਜੀ ਅੰਮ੍ਰਿਤਸਰ ਵਿਖੇ ਰਹਿੰਦੇ ਸਨ। ਗੁਰੂ ਜੀ ਉੱਪਰ ਉਹ ਆਸਥਾ, ਸ਼ਰਧਾ ਤੇ ਵਿਸ਼ਵਾਸ ਵੀ ਰੱਖਦੇ ਸਨ ਅਤੇ ਆਪਣੀ ਕਿਰਤ ਕਮਾਈ ਦਾ ਦਸਵਾਂ ਹਿੱਸਾ ਭਾਵ ਕਿ ਦਸਵੰਧ ਵੀ ਜ਼ਰੂਰ ਗੁਰੂ ਜੀ ਦੀ ਸੇਵਾ ਵਿੱਚ ਦਿੰਦੇ ਸਨ। ਉਹ ਹਰ ਰੋਜ਼ ਦੋ ਵੇਲੇ ਸ੍ਰੀ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਹਾਜ਼ਰੀ ਵੀ ਪਰਿਵਾਰ ਸਮੇਤ ਭਰਦੇ ਸਨ। ਉਹਨਾਂ ਦਾ ਪੁੱਤਰ ਮੋਹਨ ਹਰ ਰੋਜ਼ ਬਾਬਾ ਅਟਲ ਰਾਏ ਜੀ ਦੇ ਨਾਲ ਖੇਡਦਾ ਹੁੰਦਾ ਸੀ। ਸਾਧ ਸੰਗਤ ਜੀ, ਇੱਕ ਦਿਨ ਬਾਬਾ ਅਟਲ ਰਾਏ ਜੀ ਮੋਹਨ ਅਤੇ ਹੋਰ ਮੁੰਡਿਆਂ ਦੇ ਨਾਲ ਖੇਡ ਰਹੇ ਸਨ। ਜਦੋਂ ਸ਼ਾਮ ਦਾ ਵੇਲਾ ਹੋਇਆ ਤਾਂ ਵਾਰੀ ਮੋਹਨ ਦੇ ਸਿਰ ਆ ਗਈ। ਬਾਬਾ ਜੀ ਮੋਹਨ ਨੂੰ ਕਹਿਣ ਲੱਗੇ, ਕੋਈ ਨਾ, ਤੇਰੇ ਕੋਲੋਂ ਮੀਟੀ ਅਸੀਂ ਕੱਲ੍ਹ ਲੈ ਲਵਾਂਗੇ, ਭਾਵ ਕਿ ਵਾਰੀ ਕੱਲ੍ਹ ਲੈ ਲਵਾਂਗੇ। ਇੰਨਾ ਬਚਨ ਕਰਕੇ ਬਾਬਾ ਜੀ ਆਪਣੇ ਘਰ ਆ ਗਏ। ਘਰ ਜਾ ਕੇ ਮੋਹਨ ਵੀ ਰੋਟੀ ਪਾਣੀ ਖਾ ਕੇ ਆਪਣੇ ਘਰ ਵਿੱਚ ਖੇਡਣ ਲੱਗਾ। ਫਿਰ ਅਚਾਨਕ ਹੀ ਮੋਹਨ ਦੇ ਸੱਪ ਲੜ ਗਿਆ। ਸਾਰੇ ਹੀ ਰੌਲਾ ਪੈ ਗਿਆ। ਕਈ ਵੈਦ ਹਕੀਮ ਵੀ ਸੱਦੇ, ਕਈ ਹਥੌਲੇ ਵਗੈਰਾ ਵੀ ਸੱਦੇ ਤੇ ਲਿਆਂਦੇ ਗਏ, ਪਰ ਮੋਹਨ ਨਾ ਬਚ ਸਕਿਆ ਤੇ ਮਰ ਗਿਆ। ਅਗਲਾ ਦਿਨ ਹੋਇਆ ਤਾਂ ਪਰਿਵਾਰ ਦੇ ਮੈਂਬਰਾਂ ਨੇ ਮੋਹਨ ਦੇ ਸੰਸਕਾਰ ਦੀ ਤਿਆਰੀ ਕੀਤੀ ਹੋਈ ਸੀ। ਉਧਰ ਬਾਬਾ ਜੀ ਆਪਣੇ ਸਾਥੀਆਂ ਦੇ ਨਾਲ ਖਿੱਦੋ ਖੁੰਡੀ ਖੇਡ ਰਹੇ ਸਨ ਤਾਂ ਬਾਬਾ ਜੀ ਸਾਥੀਆਂ ਨੂੰ ਕਹਿਣ ਲੱਗੇ ਕਿ ਮੋਹਨ ਦੇ ਸਿਰ ਅੱਜ ਮੀਟੀ ਸੀ, ਉਹਨੂੰ ਬੁਲਾ ਕੇ ਲੈ ਕੇ ਆਓ। ਨਾਲ ਦੇ ਸਾਥੀ ਜਦੋਂ ਵੇਖਣ ਗਏ ਤਾਂ ਸਾਥੀਆਂ ਨੇ ਆ ਕੇ ਬਾਬਾ ਜੀ ਨੂੰ ਦੱਸਿਆ, ਮੋਹਨ ਤਾਂ ਰਾਤ ਦਾ ਮਰਿਆ ਪਿਆ ਹੈ, ਉਸ ਦਾ ਤਾਂ ਸੰਸਕਾਰ ਕਰਨ ਨੂੰ ਲੈ ਕੇ ਚੱਲੇ ਹਨ। ਬਾਬਾ ਜੀ ਕਹਿੰਦੇ, ਅਸੀਂ ਜਾ ਕੇ ਵੇਖਦੇ ਹਾਂ। ਜਦੋਂ ਬਾਬਾ ਅਟਲ ਰਾਏ ਜੀ ਉਹਨਾਂ ਦੇ ਘਰ ਗਏ ਤਾਂ ਉੱਥੇ ਪੂਰੀ ਹੀ ਹਾਲ ਦੁਆਈ ਮੱਚ ਪਈ ਸੀ। ਮਾਂ ਪਿਓ ਨੇ, ਹੋਰ ਰਿਸ਼ਤੇਦਾਰਾਂ ਨੇ ਰੋ ਰੋ ਕੇ ਗਲਾ ਸੁਕਾ ਲਿਆ ਸੀ। ਬਾਬਾ ਅਟਲ ਰਾਏ ਜੀ ਨੂੰ ਵੇਖ ਕੇ ਉਹਨਾਂ ਦਾ ਕੁਝ ਸਤਿਕਾਰ ਕੀਤਾ ਤੇ ਚੁੱਪ ਹੋ ਗਏ। ਬਾਬਾ ਜੀ ਕਹਿੰਦੇ, ਮੋਹਨ ਨੇ ਸਾਡੀ ਮੇਟੀ ਦੇਣੀ ਸੀ, ਭਾਵ ਕਿ ਖੇਡਣ ਦੀ ਵਾਰੀ ਦੇਣੀ ਸੀ। ਪਰਿਵਾਰ ਕਹਿੰਦਾ, ਜੀ ਉਹ ਤਾਂ ਚੜ੍ਹਾਈ ਕਰ ਗਿਆ ਹੈ। ਬਾਬਾ ਜੀ ਕਹਿੰਦੇ, ਪਾਸੇ ਹੋਵੋ ਮੈਂ ਵੇਖਾਂ, ਇਹ ਲੱਗਦਾ ਬਹਾਨੇ ਕਰਦਾ ਹੈ, ਐਵੇਂ ਹੀ ਪਿਆ ਹੈ। ਬਾਬਾ ਜੀ ਨੇ ਆਪਣੇ ਹੱਥ ਵਿਚਲੀ ਖੁੰਡੀ ਖੁੰਡੀ ਮੋਹਨ ਦੇ ਗਲ ਵਿੱਚ ਪਾ ਕੇ ਉਸ ਨੂੰ ਥੋੜਾ ਉੱਪਰ ਚੁੱਕਿਆ ਤੇ ਕਿਹਾ, ਉੱਠ ਬਈ ਮੋਹਨ, ਖੇਡੀਏ। ਮੋਹਨ ਉਸ ਸਮੇਂ ਹੀ ਜੀਂਦਾ ਹੋ ਗਿਆ ਤੇ ਹੱਸਦਾ ਹੋਇਆ ਬਾਬਾ ਜੀ ਦੇ ਨਾਲ ਖੇਡਣ ਲਈ ਤੁਰ ਪਿਆ। ਘਰ ਵਿੱਚ ਖੁਸ਼ੀ ਦਾ ਮਾਹੌਲ ਹੋ ਗਿਆ। ਸਾਰੇ ਹੀ ਬਾਬਾ ਜੀ ਦੇ ਚਰਨਾਂ ਤੇ ਮੱਥਾ ਟੇਕਣ ਲੱਗੇ। ਜਦੋਂ ਇਸ ਖਬਰ ਦਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਪਤਾ ਲੱਗਾ ਤਾਂ ਗੁਰੂ ਜੀ ਬਹੁਤ ਹੀ ਫਿਕਰ ਵਿੱਚ ਹੋ ਗਏ ਅਤੇ ਸਮਾਧੀ ਸਥਿਤ ਹੋਏ। ਕਈ ਘੰਟੇ ਕੁਝ ਵੀ ਨਾ ਬੋਲੇ। ਗੁਰੂ ਜੀ ਦੇ ਇਸ ਤਰ੍ਹਾਂ ਸਮਾਧੀ ਵਿੱਚ ਬੈਠਿਆਂ ਦੇ ਦਰਸ਼ਨ ਕਰਕੇ ਸੰਗਤ ਵੀ ਨੀਵੀਂ ਪਾਈ ਬੈਠੀ ਰਹੀ। ਜਿਸ ਸਮੇਂ ਬਾਬਾ ਅਟਲ ਰਾਏ ਜੀ ਸਾਥੀਆਂ ਨਾਲ ਖੇਡ ਕੇ ਵਾਪਸ ਆਏ ਤਾਂ ਗੁਰੂ ਜੀ ਨੇ ਉਹਨਾਂ ਨੂੰ ਆਪਣੇ ਕੋਲ ਬੁਲਾਇਆ ਤੇ ਕਿਹਾ, ਅਸੀਂ ਤੁਹਾਨੂੰ ਸਮਝਾਇਆ ਸੀ ਇਸ ਤਰ੍ਹਾਂ ਗੱਲ-ਗੱਲ ਤੇ ਸ਼ਕਤੀ ਨਹੀਂ ਵਿਖਾਉਣੀ। ਗੁਰੂ ਘਰ ਅੰਦਰ ਚਰਨਾਂ ਅੰਤ ਜ਼ਰੂਰੀ ਹੈ, ਪਰ ਤੁਸੀਂ ਹੁਣ ਨਿਰੰਕਾਰ ਦੇ ਹੁਕਮ ਅੰਦਰ ਦਖਲ ਦਿੱਤਾ ਹੈ। ਇੱਕ ਮਿਆਨ ਦੇ ਅੰਦਰ ਦੋ ਤਲਵਾਰਾਂ ਨਹੀਂ ਰਹਿ ਸਕਦੀਆਂ। ਉਹ ਬੜੇ ਹੀ ਸ਼ਰਮਿੰਦੇ ਹੋਏ ਤੇ ਉਹਨਾਂ ਨੇ ਕਿਹਾ ਕਿ ਪਿਤਾ ਜੀ, ਏਦਾਂ ਨਹੀਂ ਹੋਵੇਗਾ। ਉਹ ਓਨੀ ਹੀ ਪੈਰੀਂ ਵਾਪਸ ਤੁਰ ਪਏ ਤੇ ਸਿੱਖ ਵੀ ਉਹਨਾਂ ਦੇ ਮਗਰ ਮਗਰ। ਕੌਲਸਰ ਦੇ ਨੇੜੇ ਜਾ ਕੇ ਬਾਬਾ ਅਟਲ ਰਾਏ ਜੀ ਨੇ ਇਸ਼ਨਾਨ ਕੀਤਾ। ਅਕਾਲ ਪੁਰਖ ਦਾ ਧਿਆਨ ਧਰ ਕੇ ਸਰੀਰ ਤੋਂ ਕੱਪੜਾ ਲੈ ਕੇ ਪੈ ਗਏ, ਭਾਵ ਕਿ ਉਹਨਾਂ ਨੇ ਸਰੀਰ ਹੀ ਆਪਣਾ ਤਿਆਗ ਦਿੱਤਾ। ਸਿੱਖਾਂ ਨੇ ਆ ਕੇ ਗੁਰੂ ਜੀ ਨੂੰ ਸਾਰੀ ਵਾਰਤਾ ਸੁਣਾਈ। ਗੁਰੂ ਜੀ ਆਪਣੇ ਆਸਣ ਤੋਂ ਉੱਠ ਕੇ ਉਸ ਜਗ੍ਹਾ ਵੱਲ ਤੁਰ ਪਏ। ਜਿਸ ਸਮੇਂ ਗੁਰੂ ਕੇ ਮਹਿਲ ਨੂੰ ਸਾਰੀ ਵਾਰਤਾ ਪਤਾ ਲੱਗੀ, ਗੁਰੂ ਜੀ ਦੇ ਮਗਰ ਮਗਰ ਉੱਥੇ ਹੀ ਪਹੁੰਚ ਗਏ, ਪਰ ਸਾਰੇ ਗੁਰੂ ਜੀ ਤੋਂ ਡਰਦੇ ਕੁਝ ਬੋਲ ਨਾ ਸਕੇ। ਗੁਰੂ ਜੀ ਨੇ ਉੱਥੇ ਬਾਬਾ ਅਟਲ ਰਾਏ ਜੀ ਦਾ ਸੰਸਕਾਰ ਕੀਤਾ ਤੇ ਬਚਨ ਵੀ ਕੀਤਾ, ਅਟਲ ਰਾਏ, ਤੂੰ ਸਾਡਾ ਬਚਨ ਖਿੜੇ ਮੱਥੇ ਪ੍ਰਵਾਨ ਕੀਤਾ ਹੈ। ਤੇਰਾ ਅਸਥਾਨ ਨੌ ਮੰਜ਼ਲਾ ਉੱਚਾ ਸੁਨਹਿਰੀ ਜੜਤ ਵਾਲਾ ਹੋਵੇਗਾ। ਸਭ ਦੀਆਂ ਮਨ ਦੀਆਂ ਮੁਰਾਦਾਂ ਤੇਰੇ ਘਰੋਂ ਹੀ ਪੂਰੀਆਂ ਹੋਣਗੀਆਂ। ਤੇਰੇ ਘਰੋਂ ਭੁੱਖਿਆਂ ਨੰਗਿਆਂ ਨੂੰ ਰੋਟੀ ਕੱਪੜਾ ਜ਼ਰੂਰ ਮਿਲੇਗਾ। ਲੋਕ ਕਿਹਾ ਕਰਨਗੇ, ਬਾਬਾ ਅਟਲ ਪੱਕੀਆਂ ਪਕਾਈਆਂ ਘੱਲ, ਤੂੰ ਨੇ ਆਸਰਿਆਂ ਦਾ ਆਸਰਾ ਬਣੇਗਾ।
ਇਸ ਤਰ੍ਹਾਂ ਬਚਨ ਕਰਕੇ ਗੁਰੂ ਜੀ ਆਪਣੇ ਨਿਜ ਅਸਥਾਨ ਘਰ ਵਾਪਸ ਆ ਗਏ। ਫਿਰ ਤੇਰਾਂ ਦਿਨਾਂ ਦੇ ਬਾਅਦ ਪਾਠ ਦਾ ਭੋਗ ਪਾ ਕੇ ਪ੍ਰਸ਼ਾਦ ਵਰਤਾਇਆ ਗਿਆ। ਸੋ ਸਾਧ ਸੰਗਤ ਜੀ, ਅੱਜ ਵੀ ਹਾਜ਼ਰ ਨਾਜ਼ਰ ਹਨ ਬਾਬਾ ਅਟਲ ਰਾਏ ਜੀ। ਗੁਰੂ ਜੀ ਦੀ ਸ਼ਕਤੀ ਅੱਜ ਵੀ ਉੱਥੇ ਪ੍ਰਤੱਖ ਵਰਤਦੀ ਹੈ। ਬਾਬਾ ਅਟਲ ਰਾਏ ਜੀ ਦੇ ਅਸਥਾਨ ਤੇ ਅੱਜ ਵੀ ਹਰ ਇੱਕ ਵਿਅਕਤੀ ਦੇ ਮਨ ਦੀਆਂ ਮਨੋਕਾਮਨਾਵਾਂ ਪੂਰੀਆਂ ਹੋ ਜਾਂਦੀਆਂ ਹਨ। ਇਸੇ ਤਰ੍ਹਾਂ ਹੀ ਇੱਕ ਵਾਰ ਦਾ ਜ਼ਿਕਰ ਹੈ, ਇੱਕ ਵਾਰ ਕਿਸੇ ਦੀ ਸ਼ਾਦੀ ਨਹੀਂ ਹੋ ਰਹੀ ਸੀ। ਉਹ ਬਾਬਾ ਅਟਲ ਰਾਏ ਜੀ ਦੇ ਅਸਥਾਨ ਤੇ ਗਿਆ, ਜਾ ਕੇ ਅਰਦਾਸ ਕੀਤੀ, ਬਾਬਾ ਅਟਲ ਪੱਕੀਆਂ ਪਕਾਈਆਂ ਘੱਲ, ਇਹ ਤਾਂ ਠੀਕ ਹੈ, ਪਰ ਬਾਬਾ ਜੀ ਸਾਡੇ ਤਾਂ ਘਰੇ ਰੋਟੀ ਪਕਾਉਣ ਵਾਲੀ ਵੀ ਨਹੀਂ ਹੈ। ਬਾਬਾ ਅਟਲ ਪਕਾਉਣ ਵਾਲੀ ਵੀ ਘੱਲ। ਸੋ ਇਸ ਤਰ੍ਹਾਂ ਭੋਲੀ ਭਾਵ ਵਿੱਚ ਕੀਤੀ ਹੋਈ ਅਰਦਾਸ ਉਸ ਦੀ ਝੱਟ ਹੀ ਮਨਜ਼ੂਰ ਹੋ ਗਈ, ਉਸ ਦਾ ਵਿਆਹ ਹੋ ਗਿਆ। ਸੋ ਸਾਧ ਸੰਗਤ ਜੀ, ਗੁਰੂ ਸਾਹਿਬ ਦੀ ਸ਼ਕਤੀ ਤਾਂ ਅੱਜ ਵੀ ਪ੍ਰਤੱਖ ਵਰਤਦੀ ਹੈ, ਪਰ ਲੋੜ ਹੈ ਜੀ ਸੱਚ ਪਰ ਲੋੜ ਹੈ ਜੀ ਸੱਚੀ ਸ਼ਰਧਾ, ਭਾਵਨਾ ਤੇ ਵਿਸ਼ਵਾਸ ਦੀ। ਬਾਬਾ ਜੀ ਝੋਲੀਆਂ ਆਪਣੇ ਆਪ ਹੀ ਭਰ ਦਿੰਦੇ ਹਨ, ਸ਼ਰਧਾਹੀਨ ਲੋਕ ਖਾਲੀ ਰਹਿ ਜਾਂਦੇ ਹਨ। ਸਾਧ ਸੰਗਤ ਜੀ, ਜੇਕਰ ਤੁਹਾਡੀ ਕੋਈ ਅਜਿਹੀ ਅਰਦਾਸ ਹੈ ਜੋ ਪੂਰੀ ਨਹੀਂ ਹੋ ਰਹੀ, ਤਾਂ ਤੁਸੀਂ ਵੀ ਤਾਂ ਤੁਸੀਂ ਵੀ ਆਪਣੀ ਅਰਦਾਸ ਉੱਥੇ ਜਾ ਕੇ ਪੂਰੀ ਕਰ ਸਕਦੇ ਹੋ। ਭਾਵ ਕਿ ਗੁਰੂ ਦੇ ਘਰ ਜਾ ਕੇ ਤੁਸੀਂ ਜਿਹੜੀ ਵੀ ਅਰਦਾਸ ਕਰੋਗੇ, ਤੁਹਾਡੀ ਗੁਰੂ ਘਰ ਦੇ ਵਿੱਚ ਪ੍ਰਵਾਨ ਹੋ ਜਾਵੇਗੀ। ਤੁਹਾਡਾ ਵੀ ਜੇਕਰ ਆਪਣੀ ਜ਼ਿੰਦਗੀ ਵਿੱਚ ਕੋਈ ਕੰਮ ਅੜਿਆ ਹੋਇਆ ਹੈ, ਤਾਂ ਤੁਸੀਂ ਇਸ ਦਰ ਤੇ ਜਾ ਕੇ ਬਸ ਅਰਦਾਸ ਕਰਨੀ ਹੈ। ਤੁਸੀਂ ਇਸ ਜਗ੍ਹਾ ਤੇ ਜਾ ਕੇ ਬਸ ਅਰਦਾਸ ਕਰਨੀ ਹੈ, ਤੁਹਾਡੀਆਂ ਅਰਦਾਸਾਂ ਸਾਰੀਆਂ ਹੀ ਕਬੂਲ ਹੋ ਜਾਣਗੀਆਂ। ਤੁਹਾਡੇ ਘਰ ਕੋਈ ਵੀ ਮੁਸ਼ਕਿਲ ਹੈ, ਕੋਈ ਵੀ ਗੱਲਬਾਤ ਹੈ, ਤੁਸੀਂ ਆਪਣੇ ਪਰਮਾਤਮਾ ਦੇ ਨਾਲ ਹੀ ਸਾਂਝੀ ਕਰਨੀ ਹੈ, ਤਾਂ ਵੇਖ ਲੈਣਾ ਤੁਹਾਡੇ ਜੀਵਨ ਦੀਆਂ ਸਾਰੀਆਂ ਮੁਸ਼ਕਿਲਾਂ ਦਾ ਅੰਤ ਹੋ ਜਾਵੇਗਾ, ਤੁਹਾਡਾ ਜੀਵਨ ਸੁਖਾਲਾ ਹੋ ਜਾਵੇਗਾ। ਗੱਲ ਸਿਰਫ ਵਿਸ਼ਵਾਸ ਤੇ ਸ਼ਰਧਾ ਦੀ ਹੈ। ਸ਼ਰਧਾ ਬਣਾ ਕੇ ਰੱਖੋਗੇ ਤਾਂ ਸਾਰੀਆਂ ਹੀ ਮਨੋਕਾਮਨਾਵਾਂ ਪੂਰੀਆਂ ਹੋ ਜਾਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।